punjab ਸਰਕਾਰ ਵੱਲੋਂ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। punjab ਸਰਕਾਰ ਦੀ ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਮਤੇ ਪਾ ਸਹਿਯੋਗ ਕੀਤਾ ਜਾ ਰਿਹਾ ਹੈ ਤੇ punjab ਦੇ ਕਈ ਪਿੰਡ ਹੁਣ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਗਏ ਹਨ। ਇਸ ਮੁਹਿੰਮ ਦੇ ਤਹਿਤ ਹੁਣ ਤੱਕ ਪੁਲਿਸ ਦੇ ਵੱਲੋਂ 17,444 FIR ਦਰਜ ਕੀਤੀਆਂ ਗਈਆਂ ਹਨ। 27,087 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਉੱਪਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲ ਢਹਿ ਢੇਰੀ ਕੀਤੇ ਜਾ ਰਹੇ ਹਨ।
ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ, ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ, ਮੈਨੂੰ ਖੁਸ਼ੀ ਹੈ। WhatsApp ਦਾ ਇੱਕ ਨੰਬਰ ਹੈ 9779100200। ਜੇ ਇਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮਹੱਲੇ 'ਚ, ਇਸ ਗਲੀ 'ਚ, ਇਸ ਪਿੰਡ 'ਚ, ਇਸ ਪਿੱਪਲ ਥੱਲੇ, ਇਸ ਬੋਹੜ ਥੱਲੇ ਨਸ਼ਾ ਵਿਕ ਰਿਹਾ ਹੈ, ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਜਲੰਧਰ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਹੈ। ਬਾਲੀਵੁੱਡ ਦੇ ਵਿੱਚ ਜਲੰਧਰ ਤੋਂ ਇੱਕ ਸ਼ਖਸ ਗਏ ਨੇ ਔਰ ਕੌਣ ਬਣੇਗਾ ਕਰੋੜਪਤੀ ਦੇ ਵਿੱਚ 50 ਲੱਖ ਰੁਪਇਆ ਉਹਨਾਂ ਵੱਲੋਂ ਜਿੱਤਿਆ ਗਿਆ। ਇਹ ਤਸਵੀਰ ਹੈ ਜਿਹੜੀ ਅਮਿਤਾਭ ਬੱਚਨ ਹੋਰਾਂ ਨੇ ਸਾਈਨ ਕਰਕੇ ਉਹਨਾਂ ਨੂੰ ਦਿੱਤੀ ਹੈ ਤੇ 3 ਤੋਂ 4 ਵਾਰ ਪਹਿਲਾਂ ਵੀ ਟਰਾਈ ਕੀਤੀ ਸੀ। ਉਹਨਾਂ ਦੀ ਜਰਨੀ ਬਾਰੇ ਪਤਾ ਕਰਦੇ ਹਾਂ। ਆਖਰਕਾਰ ਸ਼ਿੰਦਰਪਾਲ ਜਿਹੜੇ ਪੇਸ਼ੇ ਤੋਂ ਕਾਰਪੈਂਟਰ ਹੈਗੇ ਨੇ, ਉਹਨਾਂ ਨੇ 3 ਵਾਰ ਪਹਿਲਾਂ ਵੀ ਟਰਾਈ ਕੀਤਾ ਸੀਗਾ। ਟਰਾਈ ਕਰਨ ਤੋਂ ਬਾਅਦ ਹੁਣ ਦੁਬਾਰਾ ਹਿੱਸਾ ਬਣੇ ਨੇ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਤੇ 50 ਲੱਖ ਰੁਪਇਆ ਜਿਹੜਾ ਹੈਗਾ ਉਹ ਜਿੱਤ ਕੇ ਲਿਆਂਦਾ ਗਿਆ। ਪੇਸ਼ੇ ਤੋਂ ਕਾਰਪੈਂਟਰ ਦੇ ਰਹਿਣ ਵਾਲੇ ਜਲੰਧਰ ਦੇ ਲਾਂਬੜਾ ਇਲਾਕੇ ਦੇ ਪਿੰਡ ਹੁਸੈਨਪੁਰ ਦੇ ਹੈਗੇ ਨੇ। ਗੱਲਬਾਤ ਕਰਦੇ ਹਾਂ ਸ਼ਿੰਦਰਪਾਲ ਹੋਰਾਂ ਨਾਲ ਕਿ ਆਖਰਕਾਰ ਕਿਵੇਂ ਜਰਨੀ ਰਹੀ ਉਹਨਾਂ ਦੀ, ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਇਸ ਕੁਇਜ਼ ਕੰਟੈਸਟ ਨੂੰ ਜਿਹੜਾ ਹੈਗਾ ਪਾਸ ਕਰਿਆ, ਕਿਸ ਤਰ੍ਹਾਂ ਦੀ ਜਰਨੀ ਸੀਗੀ। ਸ਼ਿੰਦਰਪਾਲ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕ ਕਿ ਤੁਸੀਂ ਇੱਕ ਤਾਂ ਸ਼ਖਸੀਅਤ ਜਿਹੜੇ ਹੈਗੇ ਨੇ ਬਾਲੀਵੁੱਡ ਦੇ ਬਿਗ ਬੀ, ਉਹਨਾਂ ਨੂੰ ਮਿਲ ਕੇ ਆਏ ਹੋ। ਦੂਜਾ ਤੁਹਾਨੂੰ ਮੁਬਾਰਕਬਾਦ ਕਿ ਤੁਸੀਂ ਏਡੀ ਵੱਡੀ ਰਕਮ ਜਿਹੜੀ ਹੈਗੀ ਉਹਨਾਂ ਦੇ ਸਾਹਮਣੇ ਹੌਟ ਸੀਟ ਤੇ ਬੈਠ ਕੇ ਜਿੱਤੀ।
ਸਭ ਤੋਂ ਪਹਿਲਾਂ ਜੀ DainikSavera ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਬਹੁਤ-ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ ਇੰਨਾ ਜ਼ਿਆਦਾ ਮੈਨੂੰ ਐਪਰੀਸ਼ੀਏਟ ਕਰਨ ਲਈ। ਅਤੇ ਜੇ ਮੈਂ ਕਹਾਂ ਕਿ KBC ਦੇ ਵਿੱਚ ਮੇਰੀ ਜਰਨੀ ਦੇ ਬਾਰੇ ਮੈਂ ਤੁਹਾਨੂੰ ਦੱਸਾਂ ਤਾਂ ਜਰਨੀ ਮੇਰੀ ਬਹੁਤ ਜ਼ਿਆਦਾ ਲੰਬੀ ਸੀ। ਮੈਂ 2020 ਤੋਂ KBC ਦੀ ਟਰਾਈ ਕਰ ਰਿਹਾ ਸੀ।
5 ਸਾਲ ਹੋ ਗਏ ਲਗਾਤਾਰ।
5 ਸਾਲ ਹੋ ਗਏ ਮੈਨੂੰ ਜੀ KBC ਦੀ ਟਰਾਈ ਕਰਦੇ ਨੂੰ, ਜਿਸ ਦੇ ਵਿੱਚ ਮੈਂ ਦੋ ਵਾਰੀ ਔਨਲਾਈਨ ਆਡੀਸ਼ਨ ਵੀ ਦਿੱਤੇ ਆ। ਉਸ ਦੇ ਵਿੱਚ ਮੇਰਾ ਆਡੀਸ਼ਨ ਵਗੈਰਾ, ਇੰਟਰਵਿਊ ਵਗੈਰਾ ਹੋ ਜਾਂਦੀ ਸੀ, ਪਰ ਸਿਲੈਕਸ਼ਨ ਨਹੀਂ ਹੁੰਦਾ ਸੀ। ਅਤੇ 2023 ਦੇ ਵਿੱਚ ਫਿਰ ਮੈਂ ਗਰਾਊਂਡ ਆਡੀਸ਼ਨ ਵੀ ਮੁੰਬਈ ਦੇ ਵਿੱਚ ਦੇ ਕੇ ਆਇਆ। ਉਹਦੇ ਵਿੱਚ ਵੀ ਮੇਰੀ ਇੰਟਰਵਿਊ ਵਗੈਰਾ ਹੋ ਗਈ ਸੀ ਸਾਰਾ ਕੁਛ, ਪਰ ਸਿਲੈਕਸ਼ਨ ਨਹੀਂ ਹੋਈ। ਅਤੇ ਫਿਰ ਦਿਲ ਦੇ ਵਿੱਚ ਇੱਕ ਤਮੰਨਾ ਸੀ ਕਿ ਨਹੀਂ, ਜੇ ਤੁਸੀਂ ਕਿਸੇ ਚੀਜ਼ ਨੂੰ ਚਾਹਨਾ ਕਰ ਲੈਂਦੇ ਹੋ ਤਾਂ ਫਿਰ ਉਹਨੂੰ ਪੂਰਾ ਕਰੋ।
ਇੱਕ ਏਮ ਸੀ ਨਾ।
ਏਮ ਸੀ ਜੀ, ਪੂਰਾ ਸੁਪਨਾ ਸੀ ਕਿ ਮੈਂ ਇੱਕ ਵਾਰ ਬੱਚਨ ਸਰ ਦੇ ਸਾਹਮਣੇ FF clear ਕਰਕੇ KBC hot seat ਦੇ ਉੱਤੇ ਖੇਡਣਾ ਹੈ, ਅਤੇ ਉਹ ਮੇਰਾ ਸੁਪਨਾ ਜੀ ਇਸ ਵਾਰ ਪੂਰਾ ਹੋ ਗਿਆ।
ਜਦੋਂ ਐਕਚੁਅਲ ਦੇ ਵਿੱਚ ਵੇਖਿਆ ਵੀ ਮੂਹਰੇ 6 ਫੁੱਟ ਲੰਬੇ ਅਮਿਤਾਭ ਬੱਚਨ ਬੈਠੇ, ਉਦੋਂ ਕੀ ਫੀਲ ਸੀਗਾ?
ਸਰ, ਪਹਿਲਾਂ ਤਾਂ ਜੇ ਅਹਿਸਾਸ ਕਹਿ ਲਓ ਵੀ ਹੈ ਨਾ, ਉਹ ਉਹਨਾਂ ਦਾ ਔਰਾ ਹੀ ਇੰਨਾ ਵੱਡਾ ਹੈ ਨਾ ਕਿ ਤੁਸੀਂ ਜਦੋਂ ਏਡੇ ਵੱਡੇ ਬਿਗ ਸਟਾਰ ਨੂੰ, ਜਿੱਦਾਂ ਕਹਿ ਲਓ ਵੀ ਹੈ ਨਾ, ਸਦੀ ਦੇ ਮਹਾਨਾਇਕ ਆ, ਉਹਨਾਂ ਨੂੰ ਜਦੋਂ ਤੁਸੀਂ ਮਿਲਦੇ ਹੋ ਨਾ, ਤੁਹਾਨੂੰ ਬਲੀਵ ਹੀ ਨਹੀਂ ਹੁੰਦਾ ਕਿ ਤੁਸੀਂ ਬੱਚਨ ਸਰ ਦੇ ਸਾਹਮਣੇ ਬੈਠੇ ਹੋ।
ਹਾਂ, ਬਿਲਕੁਲ ਬਿਲਕੁਲ,
ਉਹਨਾਂ ਦਾ ਔਰਾ ਬਹੁਤ ਵੱਡਾ ਹੈ ਸਰ, ਅਤੇ ਉਹ ਇੰਨੇ ਕੁ ਡਾਊਨ ਟੂ ਅਰਥ ਇਨਸਾਨ ਨੇ ਕਿ ਤੁਹਾਨੂੰ ਫੀਲ ਨਹੀਂ ਹੋਣ ਦਿੰਦੇ ਕਿ ਮੈਂ ਇੰਨਾ ਵੱਡਾ ਆਦਮੀ ਆ ਜਾਂ ਇੰਨਾ ਵੱਡੀ ਸ਼ਖਸੀਅਤ ਆ।
ਬਹੁਤ ਵੱਡਾ, ਬਹੁਤ ਵੱਡਾ।
ਉਹ ਬਿਲਕੁਲ ਤੁਹਾਡੇ ਵਾਂਗੂ ਤੁਹਾਨੂੰ ਬਿਲਕੁਲ ਨੋਰਮਲ ਫੀਲ ਕਰਾਉਂਦੇ ਨੇ, ਡਾਊਨ ਟੂ ਅਰਥ ਇਨਸਾਨ ਨੇ। ਬਹੁਤ ਹੀ ਅੱਛਾ ਲੱਗਾ ਜਦੋਂ ਸਰ ਦੇ ਸਾਹਮਣੇ ਬੈਠੇ ਆ। ਪਹਿਲੀ ਵਾਰ ਤਾਂ ਸਾਡੇ ਗੂਜ਼ ਬੰਪ ਹੀ ਆ ਗਏ, ਸਾਡੇ ਲੂੰਹੀ ਕੰਡੇ ਖੜੇ ਹੋ ਗਏ ਕਿ ਐਡੇ ਵੱਡੇ ਇਨਸਾਨ ਦੇ ਮੂਹਰੇ ਅਸੀਂ ਪਹੁੰਚੇ ਹੋਏ ਹਾਂ।
ਹੂੰ ਹੂੰ ਹੂੰ
ਪਰ ਇਹ ਸਭ ਕੁਝ ਜੇ ਪੋਸੀਬਲ ਹੋ ਪਾਇਆ ਤੇ KBC ਦੀ ਵਜ੍ਹਾ ਕਰਕੇ।
ਅੱਛਾ, ਜਰਨੀ ਤੁਹਾਡੀ 5 ਸਾਲ ਹੋ ਗਏ। 5 ਸਾਲ ਤੋਂ ਬਾਅਦ ਜਦੋਂ ਅਮਿਤਾਭ ਬੱਚਨ ਹੋਰਾਂ ਨੂੰ ਮਿਲੇ, ਕੁਐਸਚਨ ਜਦੋਂ ਪੁੱਟ ਕਰਦੇ ਸੀਗੇ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਸੀ?
ਜੀ।
ਲੱਗਦਾ ਸੀ ਵੀ ਇੱਕ ਕਲਾਸ ਟੀਚਰ ਮੂਹਰੇ ਬੈਠਾ ਜਾਂ ਅਮਿਤਾਭ ਬੱਚਨ ਬੈਠਾ, ਕਿਸ ਤਰ੍ਹਾਂ ਦੀ ਫੀਲਿੰਗ ਸੀਗੀ ਉਦੋਂ?
ਜਦੋਂ ਮੇਰਾ FF clear ਹੋਇਆ ਨਾ ਸਰ, ਜਦੋਂ ਮੈਂ ਬੱਚਨ ਸਰ ਦੇ ਸਾਹਮਣੇ ਹੌਟ ਸੀਟ 'ਤੇ ਜਾ ਕੇ ਬੈਠਾ ਹਾਂ, ਪਹਿਲਾਂ ਤਾਂ ਸਰ ਉਹਨਾਂ ਨੇ ਬਿਲਕੁਲ ਰਿਲੈਕਸ ਕਰਾਇਆ ਕਿ ਤੁਹਾਨੂੰ ਪ੍ਰੈਸ਼ਰ ਲੈਣ ਦੀ ਲੋੜ ਨਹੀਂ ਗੀ, ਠੀਕ ਹੈ, ਤੁਸੀਂ ਨੋਰਮਲ ਹੋ ਕੇ ਖੇਡੋ, ਕਿਉਂਕਿ ਤੁਹਾਡਾ ਜ਼ਿੰਦਗੀ 'ਚ ਇੱਕ ਵਾਰ ਮੌਕਾ ਮਿਲਿਆ, ਤੁਹਾਨੂੰ ਇਹ ਵਾਰ-ਵਾਰ ਮੌਕਾ ਨਹੀਂ ਮਿਲਣਾ।
ਹੂੰ ਹੂੰ ਹਾਂ, ਬਿਲਕੁਲ।
ਅਗਰ ਤੁਸੀਂ ਇੱਥੋਂ ਚੰਗੀ ਧਨ ਰਾਸ਼ੀ ਜਿੱਤ ਕੇ ਜਾਓਗੇ ਤਾਂ ਤੁਹਾਡੀ ਆਉਣ ਵਾਲੀ ਜ਼ਿੰਦਗੀ ਆਸਾਨ ਹੋ ਸਕਦੀ ਹੈ। ਉਹਨਾਂ ਨੇ
ਕੋਈ ਫੰਨੀ ਉੱਥੇ ਮੂਮੈਂਟ ਸੀ ਜਦੋਂ ਅਮਿਤਾਭ ਬੱਚਨ ਹੋਰਾਂ ਨੇ ਤੁਹਾਡੇ ਨਾਲ ਗੱਲਬਾਤ ਕੀਤੀ, ਤੁਹਾਨੂੰ ਚੰਗੀ ਲੱਗੀ ਹੋਵੇ, ਜਾਂ ਤੁਸੀਂ ਉਹ ਗੱਲਬਾਤ ਕੀਤੀ ਹੋਈ ਉਹ ਉਹਨਾਂ ਨੂੰ ਚੰਗੀ ਲੱਗੀ?
ਜੀ, ਵੈਸੇ ਮੇਰੀ ਸਰ ਉਹਨਾਂ ਦੇ ਨਾਲ ਗੱਲ ਹੋਈ ਸੀ। ਮੈਂ ਜਿੱਦਾਂ ਸਰ ਉਹਨਾਂ ਨੂੰ ਜਾਂਦੇ ਹੀ ਮੈਂ ਇੱਕ ਕੁਐਸਚਨ ਪੁੱਟ ਕੀਤਾ ਸੀ ਕਿ ਸਰ, ਜਿੱਦਾਂ ਤੁਹਾਡਾ ਤਾਂ ਜਲਸਾ ਦੇ ਵਿੱਚ ਤੁਸੀਂ ਰਹਿੰਦੇ ਹੋ, ਬਹੁਤ ਵੱਡਾ ਤੁਹਾਡਾ ਘਰ ਹੈ, ਠੀਕ ਹੈ, ਅਤੇ ਅੱਗੇ ਤੋਂ ਜੇ ਤੁਹਾਨੂੰ
ਅੱਛਾ, ਜਾਣਕਾਰੀ ਤੁਸੀਂ ਪੂਰੀ ਉਹਨਾਂ ਬਾਰੇ ਪ੍ਰਾਪਤ ਕਰਕੇ ਗਏ।
ਪ੍ਰਾਪਤ ਕਰਕੇ ਸੀ। ਮੈਂ ਉਹਨਾਂ ਨੂੰ ਕਿਹਾ, ਸਰ, ਜੇ ਤੁਹਾਨੂੰ ਕਾਰਪੈਂਟਰ ਦੀ ਲੋੜ ਪੈਂਦੀ ਹੈ ਅੱਗੇ ਤੋਂ ਉਹਨਾਂ ਜਲਸਾ ਦੇ ਵਿੱਚ ਤਾਂ ਤੁਸੀਂ ਮੈਨੂੰ ਕਾਲ ਕਰਨੀ ਹੈ। ਅਤੇ ਪਰ ਬੱਚਨ ਸਰ ਦਾ ਜੋ ਜਵਾਬ ਸੀ ਸਰ, ਤੁਸੀਂ ਸੁਣ ਕੇ ਹੈਰਾਨ ਰਹਿ ਜਾਣਾ। ਉਹ ਕਹਿੰਦੇ, ਮੈਂ ਤੁਹਾਨੂੰ ਜਲਸਾ ਦੇ ਵਿੱਚ ਨਹੀਂ ਬਣਾਉਣਾ, ਕਾਰਪੈਂਟਰ ਦੇ ਕੰਮ ਲਈ ਨਹੀਂ ਬੁਲਾਉਣਾ। ਮੈਂ ਵੀ ਸੋਚਿਆ ਵੀ ਸਰ ਇੱਦਾਂ ਕਿਉਂ ਕਹਿ ਰਹੇ ਆ? ਉਹ ਸਰ ਕਹਿੰਦੇ ਕਿ ਤੂੰ ਇੰਨੀ ਕੁ ਜ਼ਿਆਦਾ ਧਨ ਰਾਸ਼ੀ ਇੱਥੋਂ ਜਿੱਤ ਕੇ ਜਾਵੇਂ ਹੈ ਨਾ, ਕਿ ਤੂੰ ਆਪਣਾ ਜਲਸਾ ਤਿਆਰ ਕਰ ਲਵੇਂ ਅਤੇ ਤੈਨੂੰ ਕਾਰਪੈਂਟਰ ਦਾ ਕੰਮ ਕਰਨ ਦੀ ਲੋੜ ਨਾ ਪਵੇ।
ਤੂੰ ਆਪਣਾ ਜਲਸਾ ਤਿਆਰ ਕਰ।
ਸਰ, ਉਹਨਾਂ ਦੀ ਸੋਚ ਦੇਖੋ ਸਰ, ਕਿੱਡੀ ਵੱਡੀ ਸੋਚ ਦੇ ਮਾਲਕ ਨੇ ਸਰ।
ਬਿਲਕੁਲ ਬਿਲਕੁਲ।
ਮੈਂ ਕਹਿੰਦਾ ਦੁਨੀਆ ਦੇ ਸਭ ਤੋਂ।
ਨਾਲ ਕੌਣ ਗਿਆ ਸੀ?
ਮੇਰੀ ਵਾਈਫ ਗਈ ਸੀ ਜੀ।
ਪਿੱਛੇ ਨੂੰ ਮੁੜ ਮੁੜ ਦੇਖਦੇ ਹੋਣੇ ਜਦੋਂ ਧਨ ਰਾਸ਼ੀ ਆ ਰਹੀ ਸੀਗੀ? ਕੁਛ ਫੀਲਿੰਗਸ ਕਿੱਦਾਂ ਦੀਆਂ ਸੀ ਉਸ ਵੇਲੇ?
ਹਾਂਜੀ, ਦੇਖਦਾ ਸੀ। ਸਰ, ਜਦੋਂ ਤੱਕ FF ਨਹੀਂ ਕਲੀਅਰ ਹੋਇਆ ਨਾ, ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ, ਕਿਉਂਕਿ ਮੇਰੀ ਵਾਈਫ ਦੇ ਸੁਪਨੇ, ਮੇਰੇ ਸੁਪਨੇ ਸਾਰੇ ਮੇਰੇ ਉੱਤੇ ਡਿਪੈਂਡ ਕਰ ਰਹੇ ਸੀ ਵੀ ਮੈਂ FF clear ਕਰੂੰਗਾ, ਅਤੇ ਜੇਕਰ ਮੈਂ ਪਿੱਛੇ ਨੂੰ ਦੇਖਦਾ ਤਾਂ ਪ੍ਰੈਸ਼ਰਾਈਜ਼ ਹੋ ਸਕਦਾ ਸੀ, ਕਿਉਂਕਿ ਉਹ ਮੇਰੇ ਉੱਤੇ ਡਿਪੈਂਡ ਸੀ।
ਅੱਛਾ। ਬਿਲਕੁਲ ਬਿਲਕੁਲ।
ਖੇਡਣਾ ਮੈਂ ਸੀ, ਉਹਦੇ ਸੁਪਨੇ, ਮੇਰੀ ਫੈਮਿਲੀ ਦੇ ਸੁਪਨੇ ਸਭ ਮੇਰੇ ਉੱਤੇ ਸੀ। ਪ੍ਰੈਸ਼ਰ ਦੇ ਵਿੱਚ ਸੀਗਾ ਸਰ ਕਿ ਹੋ ਜਾਵੇ।
ਅੱਛਾ, 5 ਸਾਲ ਤੋਂ ਸੁਪਨੇ ਸਜਾ ਕੇ ਰੱਖੇ ਸੀ, ਖਾਸ ਸੁਪਨਾ ਕੀ ਹੈ?
ਸਰ, ਐਜੂਕੇਸ਼ਨ, ਬੱਚਿਆਂ ਦੀ ਐਜੂਕੇਸ਼ਨ। ਮੈਂ ਜਿੱਦਾਂ ਮੇਰੀ ਬਾਈਟ ਦੇ ਵਿੱਚ ਵੀ ਕਿਹਾ ਕਿ ਮੇਰੀ ਫੈਮਿਲੀ ਬੈਕਗਰਾਉਂਡ ਸਾਰੀ ਲੇਬਰ ਦੇ ਵਿੱਚ ਹੈ।
ਬਿਲਕੁਲ ਬਿਲਕੁਲ।
ਮੇਰੇ ਦਾਦਾ ਜੀ ਵੀ ਮਿਹਨਤ ਹੈ ਜੀ।
ਬਹੁਤ ਮਿਹਨਤ ਦਾ ਕੰਮ ਹੈ ਇਹ ਕਾਰਪੈਂਟਰ ਦਾ ਕੰਮ, ਅਸੀਂ ਵੀ ਜਾਣਦੇ ਹਾਂ, ਬਹੁਤ ਮਿਹਨਤੀ ਕੰਮ ਹੈ।
ਬਿਲਕੁਲ ਜੀ।
ਧੁੱਪ ਛਾਂ ਕੁਛ ਵੀ ਹੋਵੇ, ਤੁਹਾਨੂੰ ਕੰਮ ਰੰਦਾ ਚਲਾਉਣਾ ਹੀ ਪੈਣਾ,
ਪੈਣਾ ਜੀ, ਪੈਣਾ ਜੀ, ਬਿਲਕੁਲ। ਕੋਈ ਵੀ ਟਾਈਮ ਹੋਵੇ, ਸਾਨੂੰ ਕੰਮ 'ਤੇ ਜਾਣਾ ਹੀ ਪੈਣਾ, ਕਿਉਂਕਿ ਸਰ ਅਸੀਂ ਹੈਗੇ ਆ ਨਾ, ਜੋ ਕਮਾਇਆ ਉਹੀ ਖਾਇਆ, Hand to mouth ਹੈ ਜੀ।
Hand to mouth. ਹੂੰ
ਬਿਲਕੁਲ ਠੀਕ ਹੈ, ਜੋ ਮਿਲਦਾ ਹੈ ਉਹ ਕਮਾ ਲੈਂਦੇ ਆ, ਠੀਕ ਹੈ। ਕਿਤੇ ਅੱਛਾ ਕੰਮ ਮਿਲ ਜਾਵੇ ਤੇ ਠੀਕ ਹੈ ਜੀ, ਘਰ ਦਾ ਕੁਛ ਹਾਲਾਤ ਸੁਧਾਰ ਲਈਦੇ ਆ।
ਹੂੰ।
ਕਈ ਵਾਰ ਇੱਦਾਂ ਦੇ ਵੀ ਸਿਚੁਏਸ਼ਨ ਹੋ ਜਾਂਦੀ ਹੈ, ਸਾਨੂੰ ਕੰਮ ਨਹੀਂ ਮਿਲਦਾ, ਫਿਰ ਉਸ ਵਕਤ।
ਵੈਸੇ ਪੁੱਛਿਆ ਸੀ ਉਹਨਾਂ ਨੇ, Amitabh Bachchan ਹੋਰਾਂ ਨੇ, ਵੀ ਹੁਣ 50 ਲੱਖ ਰੁਪਏ ਜਿੱਤ ਲਿਆ, ਕਰਨਾ ਕੀ ਹੈ?
ਹਾਂਜੀ, ਸਰ ਹੁਣੀ ਪੁੱਛਦੇ ਆ ਕਿ ਹੁਣ ਤੁਹਾਨੂੰ ਇੰਨੀ ਧਨ ਰਾਸ਼ੀ ਮਿਲ ਗਈ ਹੈ, ਤੁਸੀਂ ਕੀ ਕਰੋਗੇ? ਮੈਂ ਸਰ ਉਹਨਾਂ ਨੂੰ ਕਿਹਾ ਸੀ ਵੀ ਜਦੋਂ 5 ਲੱਖ ਮੈਂ ਜਿੱਤ ਲਿਆ ਤੇ ਮੈਂ ਇਹੀ ਸੋਚਿਆ ਸੀ ਵੀ ਚਲੋ ਮੇਰੇ ਬੱਚਿਆਂ ਦੀ ਐਜੂਕੇਸ਼ਨ ਦਾ ਹੋ ਗਿਆ। ਮੈਨੂੰ ਹੁਣ ਕਿਸੇ ਚੀਜ਼ ਦੀ ਪ੍ਰੋਬਲਮ ਨਹੀਂ ਕਿ ਮੈਂ ਬੱਚਿਆਂ ਦੀ ਫੀਸ ਜਮ੍ਹਾਂ ਕਰਵਾਉਣੀ ਹੈ ਜਾਂ ਕੁਛ ਵੀ ਹੈ। ਉਹ
ਅੱਛਾ, ਤੁਹਾਨੂੰ ਐਜ਼ ਏ ਗੈਸਟ ਵੀ ਸੱਦਿਆ ਸੀ ਸਕੂਲ, ਉਦੋਂ ਕੀ ਮੂਮੈਂਟ ਸੀਗੀ, ਫੀਲਿੰਗ ਕਿੱਦਾਂ ਦੀਆਂ ਲੱਗੀਆਂ?
ਬਹੁਤ ਹੀ ਅੱਛਾ ਮੂਮੈਂਟ ਸੀ, ਬਹੁਤ ਜ਼ਿਆਦਾ।
ਕਿਉਂਕਿ ਇੱਕ ਜਦੋਂ ਆਪਾਂ ਇਦਾਂ ਦੀ ਵੱਡੀ ਹਸਤੀ ਨੂੰ ਮਿਲ ਕੇ ਆਉਂਦੇ ਆ ਤੇ ਜੀਵਨ ਦਾ ਆਧਾਰ ਵੀ ਬਦਲ ਜਾਂਦਾ।
ਜੀ ਜੀ। ਬਦਲ ਜਾਂਦਾ ਜੀ, ਬਿਲਕੁਲ ਬਿਲਕੁਲ ਸਰ। ਮੈਂ ਉਸੇ ਸਕੂਲ ਦੇ ਵਿੱਚ ਹੈ ਨਾ ਸਰ, ਕਈ ਵਾਰ ਹੈ ਨਾ ਲੱਕੜ ਦਾ ਕੰਮ ਵੀ ਕੀਤਾ ਹੈ, ਠੀਕ ਹੈ ਜੀ।
ਹੂੰ
ਸਕੂਲ ਬਹੁਤ ਅੱਛਾ ਹੈ, ਬਹੁਤ ਹੀ ਕੋਆਪਰੇਟਿਵ ਹੈ, ਬਹੁਤ ਅੱਛੇ ਨੇ ਉਹਨਾਂ 'ਤੇ ਜੋ ਵੀ ਸਟਾਫ ਹੈ। ਪਰ ਕਈ ਵਾਰ ਇੱਦਾਂ ਹੁੰਦਾ ਸੀ ਕਿ ਫੀਸ ਨਹੀਂ ਮੈਂ ਜਮ੍ਹਾਂ ਕਰਾ ਹੁੰਦੀ ਤਾਂ ਸਰ ਕਹਿੰਦੇ ਸੀ ਵੀ ਚਲੋ ਇੱਦਾਂ ਕਰ, ਕੋਈ ਗੱਲ ਨਹੀਂ, ਤੁਸੀਂ ਇੱਦਾਂ ਕਰੋ, ਸਕੂਲ ਦਾ ਥੋੜ੍ਹਾ ਜਿਹਾ ਕੰਮ ਕਰ ਦਿਓ, ਠੀਕ ਹੈ ਜੀ। ਮੈਂ ਉਹ ਫੀਸ ਦੇ ਵਿੱਚ ਉਹਨੂੰ ਕਟਾ ਦਿੰਦਾ ਹੁੰਦਾ ਸੀਗਾ ਅਤੇ ਸਰ ਬਹੁਤ ਹੀ ਅੱਛੇ ਸੀਗੇ।
ਹੂੰ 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 ਹੂੰ।
ਅਤੇ ਹੁਣ ਜਦੋਂ ਮੈਂ ਉੱਥੇ ਐਜ਼ ਏ ਗੈਸਟ ਗਿਆ ਅਤੇ ਉਹ ਫੀਲਿੰਗ ਮੇਰੇ ਤੋਂ ਬਿਆਨ ਹੀ ਨਹੀਂ ਹੁੰਦੀ ਕਿ ਮੈਂ ਐਜ਼ ਏ ਗੈਸਟ ਗਿਆ, ਮੇਰੀ ਨਾਲ ਵਾਈਫ ਸੀਗੀ ਅਤੇ ਨਾਲ ਉਹਨਾਂ ਨੇ ਬੁੱਕੇ ਦਿੱਤਾ ਜੀ, ਠੀਕ ਹੈ।
ਨਾਲ ਬੁਕੇ ਦਿੱਤਾ ਹਾਰ ਪਾਏ।
ਇੰਨਾ ਉਹਨਾਂ ਨੇ ਮਾਨ ਸਨਮਾਨ ਦਿੱਤਾ, ਬੱਚੇ ਤਾੜੀਆਂ ਵਜਾ ਰਹੇ ਆ ਕਿ ਹੈ ਨਾ ਇੱਕ ਸਾਡੇ ਸੈਲੀਬ੍ਰਿਟੀ ਆਏ, ਸੈਲੀਬ੍ਰਿਟੀ ਬਣਾ ਤਾ ਜੀ ਮੈਨੂੰ ਉਹਨਾਂ ਨੇ।
ਨੈਚੁਰਲੀ ਗੱਲ ਆ, ਵਾਕਈ ਸੈਲੀਬ੍ਰਿਟੀ ਹੋ ਗਏ ਹੁਣ ਜਲੰਧਰ ਦੇ ਵਿੱਚ ਤੁਸੀਂ।
ਜੀ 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 ਜੀ। ਕਦੇ ਸੋਚਿਆ ਨਹੀਂ ਸੀਗਾ, ਬਸ ਕੋਸ਼ਿਸ਼ ਸੀਗੀ ਸਰ, ਮੈਂ KBC ਇੱਕ ਸੁਪਨਾ ਦੇਖਿਆ ਸੀ ਜਾਣਾ, ਬਹੁਤ ਇਹਦੇ ਵਾਸਤੇ ਸਰ ਕੰਪਰੋਮਾਈਜ਼ ਕੀਤੇ ਜ਼ਿੰਦਗੀ 'ਚ। ਮੈਂ ਤੁਹਾਨੂੰ ਦੱਸਿਆ ਨਾ, ਮੁੰਬਈ ਗਿਆ, ਮੈਂ ਕਿਸੇ ਤੋਂ ਪੈਸੇ ਉਧਾਰੇ ਲੈ ਕੇ ਗਿਆ ਸੀ।
ਹੂੰ
ਫਲਾਈਟ ਦੇ ਵਿੱਚ ਗਿਆ, ਰੇਲਵੇ ਦੀ ਟਿਕਟ ਨਹੀਂ ਬੁੱਕ ਹੋਈ, ਮੈਂ ਆਡੀਸ਼ਨ ਦੇਣ ਲਈ ਗਿਆ ਅਤੇ ਫਿਰ ਮੈਂ ਟਿਕਟ ਏਅਰ ਫੋਰ ਫਲਾਈਟ ਦੀ ਲਈ, ਕਿਸੇ ਤੋਂ ਪੈਸੇ ਉਧਾਰੇ ਲਏ, 15,000 ਰੁਪਈਆ ਫੜਿਆ, ਆਡੀਸ਼ਨ ਦਿੱਤੇ, ਪਰ ਉਦੋਂ ਮੈਨੂੰ ਕਾਲ ਨਹੀਂ ਆਈ।
ਹੂੰ ਹੂੰ
ਪਰ ਉਹ ਜਨੂੰਨ ਸੀ, ਨਹੀਂ ਕਰਨਾ ਏ। ਇੱਕ ਵਾਰ ਇਹਨਾਂ ਨੇ ਇਸ ਤਰ੍ਹਾਂ ਵੀ ਕੀਤਾ ਸੀ, ਇੱਕ ਸੋਫਟ ਡਰਿੰਕ ਆਉਂਦੀ ਹੈ, ਜੇ ਤੁਸੀਂ ਉਹਦਾ ਸਕੈਨਰ ਕਰੋਗੇ ਨਾ ਰੈਪ ਦੇ ਉੱਪਰ ਤੇ ਤੁਹਾਨੂੰ ਆਡੀਸ਼ਨ ਦੀ ਕਾਲ ਆਉਂਦੀ, 2 ਮਹੀਨੇ ਤੱਕ ਉਹ ਲਗਾਤਾਰ ਚੱਲਣਾ ਸੀ।
ਹੂੰ।
ਫਿਰ ਨਹੀਂ ਸਰ, ਮੈਂ ਫਿਰ ਥੋੜ੍ਹਾ ਜਿਹਾ ਸੋਚਿਆ ਕਿ ਜੇ ਮੈਂ ਜ਼ਿਆਦਾ ਕੋਲਡ ਡਰਿੰਕ ਪੀਊਂਗਾ ਤਾਂ ਇੱਦਾਂ ਹੋ ਸਕਦੀ ਹੈ ਕਿ ਸਿਹਤ ਨੂੰ ਖਰਾਬ ਹੋ ਸਕਦੀ ਹੈ।
ਫਿਰ ਖੂਬ ਕੋਲਡ ਡਰਿੰਕ ਪੀਤੀ ਹੈ? ਸਿਹਤ ਨਾਲ ਢਿੱਲੀ ਹੋਵੇ।
ਮੈਂ ਕੀ ਕਰਨ ਲੱਗ ਪਿਆ ਸਰ, ਮੈਂ ਰਸਤੇ 'ਚ ਬੋਤਲਾਂ ਚੱਕਣ ਲੱਗ ਪਿਆ ਜੀ।
ਅੱਛਾ, ਉਹ ਜਿਹੜੀਆਂ ਸਕ੍ਰੈਪ ਸੁੱਟਿਆ ਹੁੰਦਾ।
ਮੈਂ ਬਹੁਤ ਲੋਕ ਪੀ ਕੇ ਸਿੱਟ ਦਿੰਦੇ ਆ, ਪਰ ਮੈਨੂੰ ਸੀ ਵੀ ਇਹ ਮੇਰੇ ਲਈ ਬਹੁਤ ਕੀਮਤੀ ਹੈ।
ਹੂੰ।
ਮੈਂ ਬੋਤਲਾਂ ਚੱਕੀਆਂ, ਮੈਂ ਕਬਾੜ ਦੀ ਦੁਕਾਨ ਦੇ ਉੱਤੇ ਜਾ ਕੇ ਬੋਰਿਆਂ ਦੇ ਵਿੱਚੋਂ ਬੋਤਲਾਂ ਇਕੱਠੀਆਂ ਕੀਤੀਆਂ। 2 ਮਹੀਨੇ ਸਰ ਮੈਂ ਇੱਦਾਂ ਹੀ ਸਕੈਨ ਕਰਦਾ ਰਿਹਾ।
ਜਨੂੰਨ ਸੀ ਕਿ ਨਹੀਂ, ਮੈਂ KBC ਦੇ ਮੰਚ 'ਤੇ ਪਹੁੰਚਣਾ ਹੈ, ਤੇ ਉਹ ਮੇਰਾ ਜਨੂੰਨ ਜਿਹੜਾ 2025 ਦੇ ਵਿੱਚ ਪੂਰਾ ਹੋਇਆ।
ਹੁਣ ਅਗਲਾ ਪੜਾਅ ਕੀ ਹੈ ਸ਼ਿੰਦਰਪਾਲ ਦਾ?
ਹੁਣ ਅਗਲਾ ਪੜਾਅ ਸਰ ਇਹ ਹੈ, ਪਹਿਲਾਂ ਤਾਂ ਮੈਂ ਆਪਣੇ ਬੱਚਿਆਂ ਦੀ ਐਜੂਕੇਸ਼ਨ ਅੱਛੀ ਕਰਾਂਗੇ, ਠੀਕ ਹੈ ਜੀ। ਜੋ ਵੀ ਮੈਂ ਦੂਸਰਾ ਕੰਮ ਮੇਰਾ ਇਹ ਹੈ ਕਿ ਮੇਰਾ ਕੰਮ ਦੇ ਜਿਹੜੇ ਹਾਲਾਤ ਹੈ ਨਾ, ਥੋੜ੍ਹਾ ਜਿਹਾ ਉਹਨੂੰ ਵੱਡਾ ਕਰਨਾ ਚਾਹਾਂਗਾ ਕਿ ਮੈਂ ਥੋੜ੍ਹਾ ਜਿਹਾ ਆਪਣੇ ਸਰਕਲ ਨੂੰ ਵਧਾਵਾਂ, ਇੱਕ ਸ਼ੋਪ ਅੱਛੀ ਜਿਹੀ ਖਰੀਦਾਂ, ਉਹਦੇ ਵਿੱਚ ਆਪਣੇ ਕੰਮ ਨੂੰ ਵੱਡਾ ਕਰਾਂ।
ਬਿਲਕੁਲ ਚਾਹੀਦੀ।
ਅਤੇ ਇੱਕ ਕੋਸ਼ਿਸ਼ ਹੈ ਕਿ ਜਿੰਨਾ ਮੈਂ ਗਿਆਨ ਹਾਸਿਲ ਕਰ ਸਕਿਆ ਨਾ KBC ਦੇ ਵਿੱਚ, ਤਿਆਰੀ ਦੇ ਵਿੱਚ, ਇੱਕ YouTube channel ਬਣਾਵਾਂ ਜਿਹਦੇ ਵਿੱਚ ਹੋਰ ਲੋਕਾਂ ਦੀ ਮਦਦ ਹੋ ਸਕੇ।
ਬਿਲਕੁਲ
ਜਿਨ੍ਹਾਂ ਦਾ ਸੁਪਨਾ ਹੈ KBC ਦੇ ਵਿੱਚ ਜਾਣ ਦਾ, ਮੈਂ ਉਹਨਾਂ ਦੀ ਮਦਦ ਕਰ ਸਕਾਂ। ਬਹੁਤ ਵੱਡਾ ਮੰਚ ਹੈ ਸਰ, ਇੱਕ ਕਾਰਪੈਂਟਰ ਨੂੰ ਉਹਨਾਂ ਨੇ ਸੈਲੀਬ੍ਰਿਟੀ ਬਣਾ ਦਿੱਤਾ ਹੈ।
ਬਿਲਕੁਲ ਬਣਾ।
ਅਤੇ ਮੇਰੀ ਵੀ ਕੋਸ਼ਿਸ਼ ਇਹੀ ਹੈ ਕਿ ਕਿਸੇ ਵੀ ਵੀਰ ਦਾ ਜਾਂ ਭੈਣ ਦਾ ਮੇਰੀ ਦਾ ਸੁਪਨਾ ਹੈ ਤਾਂ ਮੈਂ ਉਹਨਾਂ ਦੀ ਮਦਦ ਕਿਸੇ ਵੀ ਤਰੀਕੇ ਨਾਲ ਕਰ ਸਕਾਂ ਤਾਂ ਬੜਾ ਮੈਂ ਖੁਸ਼ ਨਸੀਬ ਸਮਝੂੰਗਾ ਆਪਣੇ ਆਪ ਨੂੰ ਜੀ।
ਹੋਰ ਕੁਝ ਸਾਂਝਾ ਕਰਨਾ ਚਾਹੁੰਦੇ ਹੋ ਕਿ ਜੀਵਨ ਦੇ ਵਿੱਚ ਕੀ ਕੁਝ ਹੋਰ ਕਰਨਾ ਜਾਂ KBC ਵਿੱਚ ਦੁਬਾਰਾ ਜਾਂ ਸਮਥਿੰਗ ਕੁਝ ਸਾਡੇ ਨਾਲ ਸਾਂਝਾ, ਕੁਝ ਖਾਸ ਮੂਮੈਂਟਸ, ਕੁਝ ਪਰਿਵਾਰ ਦਾ, ਕੁਝ ਵੀ ਸ਼ਿੰਦਰਪਾਲ ਦਾ ਏਮ ਹੁਣ ਕੀ ਹੈ?
ਸਰ, ਮੇਰਾ ਸਭ ਤੋਂ ਪਹਿਲਾਂ ਏਮ ਮੇਰੇ ਬੱਚਿਆਂ ਦੀ ਐਜੂਕੇਸ਼ਨ ਹੈ। ਜੋ ਮੇਰੀ ਮੋਟਿਵ ਹੈ ਕਿ ਮੈਂ ਆਪਣੇ ਬੱਚਿਆਂ ਦੀ ਐਜੂਕੇਸ਼ਨ ਅੱਛੀ ਕਰਨੀ ਹੈ। ਐਜੂਕੇਸ਼ਨ ਅੱਛੀ ਦੇਵਾਂਗੇ, ਬਾਕੀ ਉਹਨਾਂ ਦੇ ਜੋ ਡਰੀਮ ਹੈ ਉਹਨੂੰ ਫੁੱਲਫਿਲ ਕਰਨ ਲਈ ਉਹ ਜੋ ਵੀ ਹੋਏਗਾ ਮੈਂ ਪੂਰਾ ਸਹਿਯੋਗ ਕਰਾਂਗਾ।
ਉਹ ਤਾਂ ਵਾਹਿਗੁਰੂ ਕਰੇਗਾ ਸਭ ਕੁਝ।
ਅਤੇ ਉਸ ਤੋਂ ਬਾਅਦ ਕੀ ਹੈ ਕਿ ਮੈਂ ਆਪਣੇ ਜੋ ਫੈਮਿਲੀ ਦੀ ਕੰਡੀਸ਼ਨ ਹੈ ਥੋੜ੍ਹੀ ਜਿਹੀ ਉਹਨੂੰ ਹੋਰ ਅੱਛੀ ਕਰਨਾ ਚਾਹੁੰਦਾ ਹਾਂ ਕਿ ਜੋ ਮੇਰੇ ਨਾਲ ਹੋ ਚੁੱਕਾ ਹੈ ਨਾ ਕਿ ਮੈਂ ਫਾਈਨੈਂਸ਼ੀਅਲੀ ਪ੍ਰੋਬਲਮ ਕਰਕੇ ਅਤੇ ਮੇਰੀ ਐਜੂਕੇਸ਼ਨ ਰੁਕ ਗਈ, ਆਉਣ ਵਾਲੇ ਸਮੇਂ 'ਚ ਜਿੰਨਾ ਵੀ ਅੱਗੇ ਮੇਰੀ ਜਨਰੇਸ਼ਨ ਆਵੇ ਉਹਨੂੰ ਇਹ ਚੀਜ਼ ਦਾ ਸਾਹਮਣਾ ਨਾ ਕਰਨਾ ਪਵੇ, ਇਹ ਕਰਨਾ। ਬਾਕੀ ਜੇ KBC ਦੇ ਮੰਚ ਦੇ ਕੋਈ ਯਾਦਾਂ ਦੱਸਾਂ ਤਾਂ ਉਹ ਯਾਦਾਂ ਹਾਲੇ ਤੱਕ ਵੀ ਮੇਰੇ ਨਾਲ ਆ। ਅਮਿਤਾਭ ਬੱਚਨ ਸਰ ਏਡੇ, ਜੀ, ਬੱਚਨ ਸਰ ਏਡੇ ਵੱਡੇ ਸੈਲੀਬ੍ਰਿਟੀ ਸਰ, ਜਦੋਂ ਤੁਹਾਡੇ ਉਹ ਮੋਢੇ ਦੇ ਉੱਤੇ ਹੱਥ ਰੱਖਦੇ ਨੇ, ਠੀਕ ਹੈ, ਤੁਹਾਨੂੰ ਹੱਗ ਕਰਦੇ ਨੇ, ਤੁਹਾਡੇ ਨਾਲ ਗੱਲਾਂ ਕਰਦੇ ਨੇ ਸਰ, ਉਹ ਮੂਮੈਂਟ ਕਦੇ ਵੀ ਭੁੱਲਣੇ ਨਹੀਂ ਗੇ ਸਰ।
ਅਸੀਂ ਤਾਂ ਕਹਿੰਦੇ ਸਾਰੀ ਉਮਰ ਹੈ।
ਲੋਕੀ ਤਰਸਦੇ ਆ ਕਿ ਉਹਦਾ ਇੱਕ ਹੱਥ ਵੀ ਨਜ਼ਰ ਆ ਜਾਵੇ ਸਾਨੂੰ। ਉਹਨਾਂ ਦੇ ਘਰ ਦੇ ਬਾਹਰ ਐਤਵਾਰ ਨੂੰ 10-10 20-20 ਹਜ਼ਾਰ ਲੋਕ ਸਿਰਫ ਉਹਨਾਂ ਦਾ ਸਿਰਫ ਇੱਕ ਹਾਈ ਦੇਖਣ ਨੂੰ ਕਿ ਉਹ ਆਣ ਕੇ ਉਹਨਾਂ ਨੇ ਸਿਰਫ ਇੱਦਾਂ ਹੱਥ ਲਾਉਣਾ, ਵੇਵ ਕਰਨਾ, ਉਹ ਦੇਖਣ ਲਈ ਲੋਕ ਇਕੱਠੇ ਹੁੰਦੇ। ਮੈਂ ਤਾਂ ਸਰ ਉਹਨਾਂ ਨਾਲ 2 ਦਿਨ ਖੇਡ ਕੇ ਆਇਆ। ਉਹ ਬਹੁਤ ਹੀ ਵੱਡਾ ਮੰਚ ਹੈ ਸਰ। ਉਹ ਤਾਂ ਮੇਰੀਆਂ ਖੂਬਸੂਰਤ ਜ਼ਿੰਦਗੀ ਦੀਆਂ ਯਾਦਾਂ ਹੈ। ਆਉਣ ਵਾਲੀ ਮੇਰੀ ਪੀੜ੍ਹੀਆਂ ਵੀ ਯਾਦ ਰੱਖਣਗੀਆਂ ਕਿ ਸਾਡੇ ਫਾਦਰ ਨੇ ਜਾਂ ਸਾਡੇ ਦਾਦਾ ਜੀ ਨੇ ਕੁਛ ਯਾਦ ਰੱਖੇਗਾ ਜੀ ਬਹੁਤ।
ਪੂਰਾ ਜਲੰਧਰ ਯਾਦ ਰੱਖੇਗਾ।
ਸਰ, ਮੈਂ ਹੁਣ ਬਾਹਰ ਵੀ ਨਿਕਲਦਾ ਨਾ, ਸਾਰੇ ਲੋਕ ਇਹੀ ਰਿਲੇਟ ਕਰਦੇ, ਯਾਰ ਤੂੰ ਸਾਡਾ ਨਾਮ ਰੋਸ਼ਨ ਕਰਦਾ। ਮੇਰੇ ਪਿੰਡ ਵਾਲੇ ਕਹਿੰਦੇ ਹੁਸੈਨਪੁਰ ਦਾ ਨਾਮ ਰੋਸ਼ਨ ਕਰਤਾ।
ਬਿਲਕੁਲ ਕੀਤਾ, ਬਿਲਕੁਲ
ਮੇਰੇ ਨਾਲ ਦਾ ਪਿੰਡ ਹੈ ਜੀ ਲਾਂਬੜਾ, ਬੜਾ ਮਸ਼ਹੂਰ ਪਿੰਡ ਹੈ, ਉਹ ਕਹਿੰਦੇ ਯਾਰ ਸਾਡੇ ਲਾਂਬੜੇ ਦਾ ਨਾਮ ਰੋਸ਼ਨ ਕਰਤਾ। ਅਗਰ ਕੋਈ ਜਲੰਧਰ ਦਾ ਮੈਨੂੰ ਮਿਲਦਾ, ਉਹ ਕਹਿੰਦਾ ਯਾਰ ਸਾਡੇ ਜਲੰਧਰ ਦਾ ਨਾਮ ਰੋਸ਼ਨ ਕਰ ਦਿੱਤਾ ਜੀ।
ਬਿਲਕੁਲ ਬਿਲਕੁਲ ਕਰਦਾ, ਬਿਲਕੁਲ ਕੀਤਾ।
ਬਿਲਕੁਲ, ਮੇਰੇ ਸੁਪਨੇ ਨੇ ਕਈਆਂ ਲੋਕਾਂ ਨੂੰ ਖੁਸ਼ੀ ਦਿੱਤੀ ਹੈ ਜੀ।
ਸੋ ਧੰਨਵਾਦ ਗੱਲਬਾਤ ਕਰਨ ਲਈ।
Thank you ਜੀ।
ਤਾਂ ਸ਼ਿੰਦਰਪਾਲ ਹੋਰਾਂ ਨੇ ਜਿੱਤਿਆ ਕੌਣ ਬਣੇਗਾ ਕਰੋੜਪਤੀ ਵਿੱਚ 50 ਲੱਖ ਰੁਪਈਆ, ਤਾਂ ਏਮ ਹੈਗਾ ਕਿ ਆਪਣੇ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਆ ਉਹਨੂੰ ਉੱਚਾ ਮਿਆਰ ਦੇਣ ਦਾ। ਔਰ ਤਸਵੀਰ ਜਿਹੜੀ ਸਾਡੇ ਕੋਲ ਇੱਕ ਹੈਗੀ ਜਿਹੜੀ ਉਹਨਾਂ ਨੇ ਸਾਂਝੀ ਕੀਤੀ ਹੈ ਕਿ ਇਸ ਤਸਵੀਰ ਨੂੰ ਲੈ ਕੇ ਬਹੁਤ ਖੁਸ਼ ਹੋਏ ਨੇ। ਔਰ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਜਿਹੜੇ Amitabh Bachchan ਸੀਗੇ ਜਿਹੜੇ ਉਹਨਾਂ ਨੂੰ ਹੋਸਟ ਕਰਦੇ ਨੇ, ਉਹਨਾਂ ਦਾ ਇੱਕ ਕਹਿੰਦੇ ਸਪਰਸ਼ ਲੈਣ ਨੂੰ ਵੀ ਉਹ ਤਰਸਦੇ ਸੀ, ਜਿਹੜਾ ਕਿ 2 ਦਿਨ ਲਗਾਤਾਰ ਉਹਨਾਂ ਦੇ ਨਾਲ ਸ਼ੂਟ ਕੀਤਾ ਹੈਗਾ ਕੌਣ ਬਣੇਗਾ ਕਰੋੜਪਤੀ। ਤੇ ਏਮ ਬੱਚਿਆਂ ਦੀ ਪੜ੍ਹਾਈ, ਐਜੂਕੇਸ਼ਨ ਤੇ ਆਪਣੇ ਲਈ ਇੱਕ YouTube channel ਤੇ ਆਪਣੀ ਦੁਕਾਨ, ਇਹੀ ਏਮ ਹੈਗਾ ਸ਼ਿੰਦਰਪਾਲ ਦਾ। I hope ਕਿ ਇਹ ਜਿਹੜਾ ਸੁਪਨਾ ਸ਼ਿੰਦਰਪਾਲ ਨੇ ਦੇਖਿਆ ਉਹ ਸੱਚ ਹੋਵੇ ਔਰ ਗਾਂਹ ਵੀ ਇਹ ਤਰੱਕੀ ਕਰਦੇ ਰਹਿਣ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।